ਸਰ ਬਈ ਤੂੰ ਫਰੇਗੜਾ ਬਟਾਲੇ ਨੂੰ ਬਸਾਉਂਦੀ ਆ ਫਰੇਗੜਾ ਜੂੜੇ ਨੂੰ ਜਾਣ ਨੂੰ ਤੇ ਇਹ ਤੋਂ ਬਲਾਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੇ ਬੜੀ ਝੋਕ ਲੱਗ ਗਈ ਆ ਬਲਾਰੋ ਫੁੱਟਬਾਲ ਤੋਂ ਦੂਜੇ ਬੰਨੇ ਗਈ ਬਾਸ ਤੋਂ ਉàng ਕੇ ਵਤੀ ਆ ਕਿ ਤੁਹਾਡੀ ਨਹੀਂ ਗੱਦਾਂ ਕਰੋ ਹਾਂਜੀ ਬਸਟੈਂਡ ਤੋਂ ਫਰੇਗੜਾ ਜੂੜੇ ਨੂੰ ਜਾਣਗੇ ਕਿਦਾਂ ਹੋਇਆ ਝੋਕ ਲੱਗੀ ਬਲਾਰੋ ਆ ਫੁੱਟਬਾਲ ਤੋਂ ਉਤਨੀ ਨਗਾੜਦੀ ਆ ਜਲਦੀ ਲਾਦੀ ਤੇਰੀ ਯਾਦੀ ਬਲਾਰੋ ਦਾ ਇਹਦਾ ਸੁਹਣਾ ਸਾਲੋ ਜਲਦੀ ਬਲਾਰੋ ਦੀ ਠੀਕ ਜੀ ਬਈ ਤੇ ਸਵਾਰੀ ਆਏ ਮੈਨੀ ਵਾਸਤੇ ਉੱਤੇ ਇਹ ਆਈ ਫਤਿਹਗੜ ਟੂੜੀ ਨੂੰ ਲਾੜੇ ਜੀ ਨਾ ਹਾਂ ਫਤਿਹਗੜ ਆਜਾ ਮੇਰਾ ਨਾਮ ਲਖਮਿੰਦਰ ਕੋਈ ਕਿੱਥੋਂ ਆਦੇ ਕਿੱਥੇ ਚਲੇ ਅਸੀਂ ਉੱਥੋਂ ਆਉਂਦੇ ਹਾਂ ਬਟਾਲੇੋਂ ਆਉਂਦੇ ਹਾਂ ਫਤਿਹਗੜ ਚੱਲੇ ਹਾਂ ਤੇ ਵੀ ਵਾਇਰਸ ਹੈ ਤੇ ਬਸ ਦਾ ਐਕਸੀਡੈਂਟ ਹੋ ਤਾਂ ਬਲੈਰੋ ਘਟੀ ਨਾ ਵੱਜ ਜੂਗੀ ਹਾਂਜੀ ਤੇ ਕਿੰਨੇ ਸਵਾਰੀਆਂ ਚੱਕੀਆਂ ਹੋਈਆਂ ਬੜੀਆਂ ਸਵਾਰੀਆਂ ਚੱਕੀਆਂ ਲੱਗੇ ਲੱਗੀ ਬੜੇ ਲੱਗੀ ਦੋਨਾਂ ਕੋ ਡੇਨੋ ਲੱਗੀ ਆ ਚਾਹੀ ਤੇ ਕਸੂਰ ਕਿਤਾ ਸੀ ਪਤਾ ਲੱਗਾ ਬਣਾ ਚਲੋ ਨਹੀਂ ਮੈਨੂੰ ਨਹੀਂ ਜੇ ਪਤਾ ਕਸੂਰ ਦਾ ਨਹੀਂ ਜੇ ਮੈਨੂੰ ਪਤਾ ਕਿਹਦੇ ਆ ਜਿਹੜਾ ਹਾਦਸਾ ਆਇਆ ਕਿੱਥੇ ਆਇਆ ਤੇ ਕਿੱਦਾਂ ਹੋਇਆ ਇਹ ਤਾਂ ਖੁਸ਼ੀ ਬਾਟੀਗਾ ਦੇ ਲੱਗੇ ਨਾ ਸਾਡੇ ਮੁੰਸ਼ੀ ਨੇ ਫੋਨ ਆਇਆ ਉਹਨਾਂ ਨੋਟ ਕਰਾਇਆ ਤੇ ਅਸੀਂ ਆਏ ਆ ਇੱਥੇ ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓ ਆ ਰਹੀ ਆ ਫਟੇ ਘੜ ਚੂੜੀਆਂ ਜਾਣੀ ਸੀ ਤੇ ਇੱਥੇ ਬਲੈਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ ਕੋ ਡਿਵਾਈਡਰ ਉਹ ਇਧਰੋਂ ਪਾਰ ਕਰ ਗਈ ਆ ਤੇ ਬੱਸ ਜਿਹੜੀ ਉਨੀ ਉਨੀ ਉਹ ਵੀ ਡਾਡਰ ਪਾਰ ਕਰਕੇ ਆ ਸਾਹਮਣੇ ਖੜੀ ਲੱਗ ਗਈ ਕਿੰਨੀਆਂ ਕਿ ਸਵਾਰੀਆਂ ਚੱਕੀਆਂ ਹੋਈਆਂ ਸਵਾਰੀਆਂ ਉਹ ਦੋ ਜਣੇ ਸੀ ਇਸ ਵੇਲੇ ਉਹ ਨਿੱਜਰ ਹਸਪੀਟਲ ਦੇ ਅੰਦਰ ਦੋਨੋਂ ਜਣੇ ਰੈਫਰ ਕਰਤੇ ਆ ਤੇ ਬੱਸ ਤੇ ਮਮੂਦਲੀ ਲੱਗੀਆਂ ਨੇ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਕਿਦਾ ਪਤਾ ਲੱਗਾ ਕਿ ਅਸੀਂ ਜੂਰ ਵੇਖਣ ਦੇ ਆ ਜੀ ਦੇਖ ਕੇ ਬਾਕੀ 6-7 ਸੱਟ ਸਾਹਮਣੇ ਆ ਸਾਰੀ ਘਰ ਵਿੱਚ ਆ ਗਈ ਹੈ ਹਾਂਜੀ